ਤੇਰਾ ਹਰ ਗੁਣ ਰੱਬਾ ਸੱਚੀਂ ਬਾ ਕਮਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਅੱਜ ਆਪਾਂ ਇਹ ਕੀੜੀਆਂ ਨੇ ਜਿਹੜੀਆਂ, ਇਹਨਾਂ ਤੋਂ ਬੜਾ ਕੁਛ ਸਿੱਖ ਸਕਦੇ ਹਾਂ। ਸਭ ਤੋਂ ਪਹਿਲਾਂ ਤਾਂ ਦੇਖੋ ਵੀ ਇਹ ਕੀੜੀਆਂ ਨੇ ਕਿੰਨਾ ਲੰਬਾ ਇੱਕ ਬ੍ਰਿਜ ਬਣਾਇਆ ਹੋਇਆ ਤੇ ਉਹਦੇ ਉੱਤੇ ਦੀ ਅੱਧੀਆਂ ਕੀੜੀਆਂ ਤੁਰੀਆਂ ਜਾ ਰਹੀਆਂ ਨੇ। ਉਹ ਇੱਕ ਪਾਸਿਓਂ ਦੂਜੇ ਪਾਸੇ ਆਪਣਾ ਸਮਾਨ ਢੋਣ ਲੱਗੀਆਂ ਹੋਈਆਂ, ਆਪਣਾ ਖਾਣ ਪੀਣ ਦਾ ਇੰਤਜ਼ਾਮ ਕਰਨ ਲੱਗੀਆਂ ਹੋਈਆਂ। ਇਹ ਕੀੜੀਆਂ ਨੂੰ ਇੱਕ ਦੂਜੇ ਦੇ ਉੱਤੇ ਕਿੰਨਾ ਭਰੋਸਾ ਹੋਊ ਤੇ ਜਿਹੜੀਆਂ ਕੀੜੀਆਂ ਥੱਲੇ ਨੇ ਉਹਨਾਂ ਦੇ ਮਨ ਦੇ ਵਿੱਚ ਕੋਈ ਲਾਲਚ ਨਹੀਂ ਹੋਣਾ, ਕਿਉਂਕਿ ਜੇ ਲਾਲਚ ਹੋਊਗਾ ਨਾ ਵੀ ਉੱਪਰਲੀਆਂ ਕੀੜੀਆਂ ਕਿਤੇ ਆਪਦੇ ਵਾਸਤੇ ਖਾਣ ਪੀਣ ਨੂੰ ਨਾ ਕੁਛ ਲੈ ਜਾਣ, ਅਸੀਂ ਕੀ ਕਰਾਂਗੇ, ਤੇ ਫਿਰ ਇਹ ਬ੍ਰਿਜ ਨਹੀਂ ਬਣਨਾ ਸੀ। ਦੂਜੀ ਗੱਲ ਕਿ ਹੋ ਸਕਦਾ ਆਪਾਂ ਨੂੰ ਇਹ ਕੀੜੀਆਂ ਦੀ ਆਵਾਜ਼ ਨਾ ਸੁਣਦੀ ਹੋਵੇ, ਹੋ ਸਕਦਾ ਆਪਾਂ ਨੂੰ ਨਾ ਪਤਾ ਲੱਗਦਾ ਹੋਵੇ ਵੀ ਇਹਨਾਂ ਦੀ ਫੀਲਿੰਗ ਕੀ ਆ। ਹਾਂ, ਇਹਨਾਂ ਦਾ ਇੱਕ ਦੂਜੇ ਦੇ ਉੱਤੇ ਭਰੋਸਾ ਤੇ ਪਿਆਰ ਪੱਕਾ, ਜਿਹਦੇ ਕਰਕੇ ਇਹ ਇੰਨਾ ਕੁਛ ਕਰ ਲੈਂਦੀਆਂ। ਫਿਰ ਦੂਸਰੀ ਗੱਲ ਕਿ ਇਹਨੂੰ ਸਮਝ ਦੇਖੋ ਕੀੜੀਆਂ ਨੂੰ ਕਿੰਨੀ ਪਰਮਾਤਮਾ ਨੇ ਦਿੱਤੀ ਆ। ਆਹ ਇੱਕ ਐਕਸਪੈਰੀਮੈਂਟ ਕੀਤਾ ਗਿਆ, ਖਾਣ ਵਾਲੀ ਚੀਜ਼ ਨੂੰ ਇੱਕ ਐਂਗਲ ਦੇ ਤੌਰ ਦੇ ਉੱਤੇ ਬਣਾ ਕੇ ਕੀੜੀਆਂ ਦੇ ਵਿੱਚ ਰੱਖਤਾ ਤੇ ਦੇਖੋ ਕੀੜੀਆਂ ਨੇ ਕਿੰਨੇ ਦਿਮਾਗ ਦੇ ਨਾਲ ਉਹ ਚੀਜ਼ ਨੂੰ ਆਪਣੇ ਵਾਸਤੇ ਕੱਢ ਲਿਆ, ਬਾਹਰ ਕੱਢ ਲਿਆ। ਉਹਨਾਂ ਨੇ ਪੂਰੀ ਮਿਹਨਤ ਕੀਤੀ, ਮਿਹਨਤ ਕਰਕੇ ਉੱਥੋਂ ਉਹ ਚੀਜ਼ ਨੂੰ ਲੈ ਗਈ ਉਹ ਕੱਢ ਕੇ। ਹੁਣ ਗੱਲ ਆਉਂਦੀ ਆ ਕਿ ਜੇ ਪਰਮਾਤਮਾ ਨੇ ਇਹ ਛੋਟੇ-ਛੋਟੇ ਜੀਵ ਜੰਤੂਆਂ ਨੂੰ ਇੰਨੇ ਵਧੀਆ ਗੁਣਾਂ ਦੇ ਨਾਲ ਨਵਾਜਿਆ, ਇਹਨਾਂ ਨੂੰ ਇੰਨੇ ਗੁਣ ਦਿੱਤੇ ਨੇ, ਤਾਂ ਇਨਸਾਨ ਜਿਹਦੇ ਵਿੱਚ ਕਿਤੇ ਨਾ ਕਿਤੇ ਸੰਭਾਵਨਾ ਹੈਗੀ ਆ ਰੱਬ ਹੋਣ ਦੀ, ਉਹਨੂੰ ਪਰਮਾਤਮਾ ਨੇ ਕਿੰਨੇ ਗੁਣਾਂ ਦੇ ਨਾਲ ਨਵਾਜਿਆ ਹੋਊਗਾ। ਉਹ ਗੱਲ ਵੱਖਰੀ ਆ ਕਿ ਸਾਨੂੰ ਸਾਡੇ ਅੰਦਰ ਦੇ ਗੁਣਾਂ ਦਾ ਨਹੀਂ ਪਤਾ ਹੈਗਾ। ਇਸੇ ਕਰਕੇ ਤੁਹਾਨੂੰ ਕਹੀਦਾ ਕਿ ਜ਼ਿੰਦਗੀ ਬਹੁਤ ਖੂਬਸੂਰਤ ਆ ਮਿੱਤਰੋ। ਉਸ ਅਕਾਲਪੁਰਖ ਵਾਹਿਗੁਰੂ ਦੇ ਉੱਤੇ ਭਰੋਸਾ ਕਰਨਾ ਸ਼ੁਰੂ ਕਰੋ, ਉਹਦੇ ਤੇ ਭਰੋਸਾ ਰੱਖੋ, ਕਦੇ ਤੁਹਾਡੀ ਪਿੱਠ ਨਹੀਂ ਲੱਗਣ ਦਿੰਦਾ। ਕੁਛ ਬਦਲਣ ਦੀ ਲੋੜ ਨਹੀਂ, ਜਿਵੇਂ ਵੀ ਹੈਗੇ ਹੋ ਸਿਰਫ ਇੱਕ ਚੀਜ਼ ਐਡ ਕਰ ਲਓ ਕਿ ਉਸ ਅਕਾਲਪੁਰਖ ਵਾਹਿਗੁਰੂ ਦਾ ਨਾਮ ਲੈਣਾ ਸ਼ੁਰੂ ਕਰ ਦਿਓ ਤੇ ਉਹਦੇ ਅੱਗੇ ਅਰਦਾਸ ਕਰੋ ਕਿ ਜੋ ਵੀ ਕੋਈ ਐਬ ਆ ਪਰਮਾਤਮਾ, ਸਾਨੂੰ ਨਹੀਂ ਪਤਾ, ਸਾਡੇ ਤੋਂ ਤਾਂ ਠੀਕ ਹੁੰਦਾ ਨਹੀਂ, ਤੂੰ ਆਪੇ ਕਰ ਲਾ। ਤੇ ਸੱਚ ਜਾਣਿਓ, ਤੁਹਾਡੀ ਅਰਦਾਸ ਉਹ ਸੁਣਦਾ ਤੇ ਤੁਹਾਡੀ ਮਦਦ ਵੀ ਉਹ ਕਰਦਾ। ਇਸੇ ਕਰਕੇ ਤੁਹਾਨੂੰ ਕਹੀਦਾ, ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ ਦੇ ਵਿੱਚੋਂ, ਉਸ ਅਕਾਲਪੁਰਖ ਵਾਹਿਗੁਰੂ ਦਾ ਨਾਮ ਲੈਣਾ ਸ਼ੁਰੂ ਕਰੋ। ਚਮਤਕਾਰ ਹੁੰਦੇ ਨੇ, ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।